ਮਾੜੀ ਮਾੜੀ ਉਪਾਧੀ ਲੈ ਕੇ ਲੋਕ ਗਰਦਨਾਂ ਘੁਮਾਉਂਦੇ ਫਿਰੀ ਜਾਂਦੇ ਨੇ।
ਇਹ ਕਿਉਂ ਘੁਮਾਉਂਦੇ ਆ?
ਇਹ ਪਾਸਟਰ ਐਂ ਕਰਦੇ ਨੇ ਤੇ ਕੋਈ ਕੁਛ ਐਂ ਕਰ ਰਿਹਾ, ਕੋਈ ਕੋਈ ਸਿਰ ਘੁਮਾ ਰਿਹਾ।
ਹਾਂ,
ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇਹ ਤਮਾਸ਼ਾ ਹੈ ਸਾਰਾ।
ਬਿਮਾਰੀਆਂ ਨਹੀਂ ਠੀਕ ਹੁੰਦੀਆਂ? ਉਹ ਕਹਿੰਦੇ ਕਿ ਉਹ ਕੈਂਸਰ ਵੀ ਠੀਕ ਹੋ ਜਾਂਦੀ ਹੈ, ਵੱਡੀਆਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ।
ਨਹੀਂ, ਤੁਸੀਂ ਅੱਜ ਕੈਂਸਰ ਠੀਕ ਕਰਾ ਲਿਆ, ਤੁਹਾਡਾ ਕਰਮ ਦਾ ਪੈਂਡਿੰਗ ਰਹਿ ਗਿਆ,
ਹੂੰ ਹੂੰ
ਉਹ ਕੌਣ ਭੁਗਤੂਗਾ?
ਇਹ ਤਾਂ ਅਧਿਆਤਮਕ ਗੱਲ ਹੈ।
ਕਰਮ ਤਾਂ ਤੁਹਾਨੂੰ ਭੁਗਤਣਾ ਹੀ ਪੈਣਾ ਹੈ। ਉਹ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਣ ਦਾ ਕੋਈ ਤਰੀਕਾ ਨਹੀਂ ਹੈ ਨਾ।
ਨਹੀਂ ਆ ਜਿਹੜੀਆਂ ਉਹ ਲੱਗਦੀਆਂ, ਪਤਾ ਨਹੀਂ ਕੀ ਕਹਿੰਦੇ ਆ ਵੀ ਵੀਰਵਾਰ ਨੂੰ ਲਾਵਾਂਗੇ, ਫਿਰ ਉਹ ਐ ਸਿਰ ਘੁਮਾਉਂਦੇ ਆ, ਫਿਰ ਦੱਸ ਦਿੰਦੇ ਆ ਵੀ ਤੇਰੇ ਆਹ ਕਿਸੇ ਨੇ ਕਰਤਾ ਕੁਛ।
ਜੇ ਕਿਸੇ ਪਾਸਟਰ ਕੋਲ, ਪੰਜਾਬ ਦੇ ਕੋਲ, ਪਹਿਲਾਂ ਪੰਜਾਬ ਹੀ ਬਹੁਤ ਹੈ, ਜੇ ਕੋਈ ਐਸੀ ਸ਼ਕਤੀ ਹੈਗੀ ਹੈ ਤਾਂ ਮੇਰੇ ਢਾਬੇ ਤੇ ਆ ਕੇ ਮਿਲ ਲਵੇ, ਮੇਰਾ ਸਿਰ ਘੁਮਾ ਕੇ ਦਿਖਾ ਦੇਵੇ। ਨਹੀਂ ਮੈਂ ਮੈਂ ਦੇਖ ਲੈਂਦਾ, ਫਿਰ ਉਹ ਮੇਰੇ ਕੋਲ ਆ ਜਾਵੇ। ਹੋਰ ਦੱਸੋ।
ਕੱਲੇ ਪਾਸਟਰ ਕਿਉਂ, ਕਈ ਸਾਈਂ ਵੀ ਬੈਠੇ ਐ।
ਸਾਈਂ ਵੀ ਆ ਜਾਣ, ਸਾਈਆਂ ਵੀ ਮੈਂ welcome ਕਰਦਾ, ਆ ਜਾਓ welcome, pastor ਵੀ welcome. ਮੈਂ ਮੋਟੀਵੇਟ ਕਰ ਰਿਹਾ ਦੁਨੀਆ ਨੂੰ, ਤੁਸੀਂ ਨਾਮ ਜਪੋ, ਘਰ ਬੈਠ ਕੇ ਜਪੋ, ਆਪਣਾ ਕਾਰੋਬਾਰ ਵੀ ਕਰੋ, ਬੱਚਿਆਂ ਨੂੰ ਵੀ ਪਾਲੋ, ਤੁਹਾਨੂੰ ਪਰਮੇਸ਼ਵਰ ਦੀ ਪ੍ਰਾਪਤੀ ਹੋਊਗੀ। ਇਹ 'ਚ ਅਹੰਕਾਰ ਵਾਲੀ ਕਿਹੜੀ ਗੱਲ ਆ ਗਈ? ਜੇ ਮੈਂ ਦੱਸ ਦਿੱਤਾ, ਮੈਂ ਚੁੱਪਚਾਪ ਵੀ ਚਲਾ ਜਾਵਾਂ ਸੰਸਾਰ ਚੋਂ, ਸੰਸਾਰ ਨੂੰ ਕੀ ਮਿਲਿਆ? ਜੇ ਮੈਂ ਦੱਸ ਦਿੱਤਾ ਅੱਜ ਚੌਦਾਂ ਸਾਲ ਪਹਿਲਾਂ ਹੋਇਆ ਤੇ ਚੌਦਾਂ ਸਾਲ ਮੈਂ ਗੁਪਤ ਰਿਹਾ, ਮੈਂ ਤਾਂ ਕਿਸੇ ਨੂੰ ਦੱਸਿਆ ਨਹੀਂ। ਛੋਟੀ ਅਵਸਥਾ ਨਹੀਂ, ਚੌਦਾਂ ਸਾਲ
ਹੂੰ
ਮੈਂ ਤਾਂ ਮੋਟੀਵੇਟ ਕਰਿਆ।
ਇਹ ਤੁਹਾਨੂੰ ਮਹਿਸੂਸ ਹੋਇਆ ਜਦੋਂ ਤੁਸੀਂ ਕਿਹਾ ਕਿ ਤੁਹਾਡੀ ਆਤਮਾ ਨਿਕਲ ਕੇ ਉਸ ਕਿਸੇ ਹੋਰ ਸੰਸਾਰ 'ਚ ਗਈ ਹੈ, ਤਾਂ ਤੁਹਾਨੂੰ ਇਹ ਪਤਾ ਲੱਗਿਆ ਉਦੋਂ?
ਹਾਂ ਜੀ, ਬਿਲਕੁਲ ਬਿਲਕੁਲ, ਇਹ ਸਭ ਕੁਝ ਹੁੰਦਾ ਹੈ, ਇਹ ਸਭ ਕੁਝ ਹੁੰਦਾ ਹੈ। ਆਤਮਾ ਆਤਮਾ ਨੂੰ ਹੀ ਪਤਾ ਹੁੰਦਾ ਮੇਰੇ ਨਾਲ ਕੀ ਹੋ ਰਿਹਾ, ਆਤਮਾ ਨੂੰ ਹੀ ਪਤਾ ਹੈ ਨਾ, ਮੇਰੇ ਨਾਲ ਨਹੀਂ ਹੁੰਦਾ, ਆਤਮਾ ਨੂੰ ਹੀ ਪਤਾ ਹੁੰਦਾ ਵੀ ਕੀ ਹੋ ਰਿਹਾ ਹੈ।
ਹੂੰ ਫਿਰ ਉਹ ਜਦੋਂ ਨਿਕਲਦੀ ਹੈ ਤਾਂ ਪੂਰਾ ਪਤਾ ਲੱਗਦਾ
ਬਿਲਕੁਲ।
ਵੀ ਨਿਕਲ ਗਈ ਸਰੀਰ ਚੋਂ।
ਹਾਂ, ਸ਼ਿਵ ਨੇਤਰ ਬਗੈਰ ਪਰਮੇਸ਼ਵਰ ਦੇ ਦਰਸ਼ਨ ਨਹੀਂ ਹੁੰਦੇ। ਨਵੀਂ ਗੱਲ ਆ ਗਈ।
ਹੂੰ
ਹੁਣ ਤੁਸੀਂ ਕਹੋਗੇ ਸ਼ਿਵ ਨੇਤਰ ਹੈ,
ਜਿਹੜਾ ਉਹ ਤੀਜਾ ਨੇਤਰ ਕਹਿ ਦਿੰਦੇ ਆ, ਕਹਿੰਦੇ ਇੱਥੇ ਕੁਝ ਪਤਾ ਲੱਗਦਾ ਸੈਂਟਰ 'ਚ।
ਹਾਂ ਹਾਂਜੀ ਹਾਂ, ਉਹ ਵੀ ਹੈ,
ਅੱਛਾ, ਉਹ ਵੀ ਹੁੰਦਾ।
ਹੈ ਹੁੰਦਾ ਨਹੀਂ ਹੈ,
ਹੂੰ
ਪਰ ਇੰਨੀ ਸ਼ਾਂਤੀ, ਇੰਨਾ ਸਮਾਣਾ, ਗੱਲ ਨੂੰ ਸੰਭਾਲ ਕੇ ਰੱਖਣਾ ਆਸਾਨ ਨਹੀਂ ਹੈ।
ਹੂੰ
ਮਾੜੀ ਮਾੜੀ ਉਪਾਧੀ ਲੈ ਕੇ ਲੋਕ ਗਰਦਨਾਂ ਘੁਮਾਉਂਦੇ ਫਿਰੀ ਜਾਂਦੇ ਨੇ।
ਇਹ ਕਿਉਂ ਘੁਮਾਉਂਦੇ ਆ?
ਇਹ ਪਾਸਟਰ ਐਂ ਕਰਦੇ ਨੇ ਤੇ ਕੋਈ ਕੁਛ ਐਂ ਕਰ ਰਿਹਾ, ਕੋਈ ਕੋਈ ਸਿਰ ਘੁਮਾ ਰਿਹਾ।
ਹਾਂ,
ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇਹ ਤਮਾਸ਼ਾ ਹੈ ਸਾਰਾ। ਸਿੰਪਲ ਜੀ ਗੱਲ ਹੈ, ਇਹ ਇਹ ਤਮਾਸ਼ਾ ਹੈ। ਇਹ ਧਰਮ ਨੂੰ, ਆਤਮਾ ਨੂੰ ਪਰਮਾਤਮਾ ਨਾਲ ਮਿਲਾਉਣ ਦਾ ਕੋਈ ਤਰੀਕਾ ਨਹੀਂ ਹੈ ਨਾ।
ਨਹੀਂ ਆ ਜਿਹੜੀਆਂ ਉਹ ਲੱਗਦੀਆਂ, ਪਤਾ ਨਹੀਂ ਕੀ ਕਹਿੰਦੇ ਆ ਵੀ ਵੀਰਵਾਰ ਨੂੰ ਲਾਵਾਂਗੇ, ਫਿਰ ਉਹ ਐਂ ਸਿਰ ਘੁਮਾਉਂਦੇ ਆ, ਫਿਰ ਦੱਸ ਦਿੰਦੇ ਆ ਵੀ ਤੇਰੇ ਆਹ ਹੈ, ਕਿਸੇ ਨੇ ਕਰਤਾ ਕੁਛ।
ਸੁਣੋ ਜੀ, ਜੇ ਕਿਸੇ ਪਾਸਟਰ ਕੋਲ ਪੰਜਾਬ ਦੇ ਕੋਲ, ਪਹਿਲਾਂ ਪੰਜਾਬ ਹੀ ਬਹੁਤ ਹੈ, ਜੇ ਕੋਈ ਐਸੀ ਸ਼ਕਤੀ ਹੈਗੀ ਹੈ ਤਾਂ ਮੇਰੇ ਢਾਬੇ ਤੇ ਆ ਕੇ ਮਿਲ ਲਵੇ, ਮੇਰਾ ਸਿਰ ਘੁਮਾ ਕੇ ਦਿਖਾ ਦੇਵੇ। ਨਹੀਂ ਮੈਂ ਮੈਂ ਦੇਖ ਲੈਂਦਾ, ਫਿਰ ਉਹ ਮੇਰੇ ਕੋਲ ਆ ਜਾਵੇ। ਹੋਰ ਦੱਸੋ।
ਕੱਲੇ ਪਾਸਟਰ ਕਿਉਂ, ਕਈ ਸਾਈਂ ਵੀ ਬੈਠੇ ਐ।
ਸਾਈਂ ਵੀ ਆ ਜਾਣ, ਸਾਈਆਂ ਨੂੰ ਵੀ ਮੈਂ welcome ਕਰਦਾ, ਆ ਜਾਓ welcome, pastor ਵੀ welcome, ਸਾਈਂ ਵੀ welcome.
ਹੂੰ ਬਿਮਾਰੀਆਂ ਨਹੀਂ ਠੀਕ ਹੁੰਦੀਆਂ? ਉਹ ਕਹਿੰਦੇ ਕਿ ਉਹ ਕੈਂਸਰ ਵੀ ਠੀਕ ਹੋ ਜਾਂਦੀ ਹੈ, ਵੱਡੀਆਂ ਵੱਡੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ।
ਨਹੀਂ, ਤੁਸੀਂ ਅੱਜ ਕੈਂਸਰ ਠੀਕ ਕਰਾ ਲਿਆ, ਤੁਹਾਡਾ ਕਰਮ ਦਾ ਪੈਂਡਿੰਗ ਰਹਿ ਗਿਆ,
ਹੂੰ ਹੂੰ
ਉਹ ਕੌਣ ਭੁਗਤੂਗਾ?
ਇਹ ਤਾਂ ਅਧਿਆਤਮਕ ਗੱਲ ਹੈ।
ਕਰਮ ਤਾਂ ਤੁਹਾਨੂੰ ਭੁਗਤਣਾ ਹੀ ਪੈਣਾ।
ਕਿਸੇ ਪਾਸਟਰ ਤੋਂ ਜਾਂ ਸਾਈਂ ਤੋਂ ਕੈਂਸਰ ਤਾਂ ਠੀਕ ਕਰਾ ਲਿਆ।
ਗਲਤ ਗਲਤ, ਇਹ ਇਹ ਗਲਤ ਹੈ। ਤੁਸੀਂ ਉਧਾਰ ਲੈ ਰਹੇ ਹੋ, ਉਧਾਰ ਤੁਹਾਨੂੰ ਮੋੜਨਾ ਹੀ ਪੈਣਾ, ਤਾਂ ਤੁਹਾਡਾ ਮੋਕਸ਼ ਹੋਣਾ। ਇਹ ਸੰਸਾਰ ਚੋਂ ਛੁਟਕਾਰਾ ਤਾਂ ਹੋਣਾ ਜਦ ਤੁਹਾਡਾ ਲੈਣ ਦੇਣ ਬਰਾਬਰ ਹੋ ਗਿਆ, ਹਿਸਾਬ ਕਲੀਅਰ ਹੋ ਗਿਆ, ਤਾਂ ਤੁਹਾਡਾ ਮੋਕਸ਼ ਹੋਣਾ, ਤਾਂ ਤੁਹਾਡੀ ਭਗਤੀ ਸਿਰੇ ਲੱਗਣੀ ਹੈ।
ਹੂੰ
ਨਹੀਂ ਨਹੀਂ ਲੱਗਣੀ।
ਫਿਰ ਫਿਰ ਅਗਲੇ ਜਨਮ 'ਚ ਗੱਲ ਹੋਊਗੀ।
ਉਹ ਤਾਂ ਜਨਮ ਇਹਦਾ ਲੈਣਾ ਹੀ ਪੈਣਾ।
ਫਿਰ ਇਹ ਲੇਖੇ ਲਾ ਦਈਏ, ਜਿਵੇਂ ਬਾਣੀ 'ਚ ਵੀ ਲਿਖਿਆ, ਬਹੁਤ ਜਨਮ ਵਿਛੜੇ ਥੇ ਮਾਤੋ, ਇਹ ਜਨਮ ਤੁਮਾਰੇ ਲੇਖੇ।
ਬਿਲਕੁਲ, ਹਾਂ, ਲੇਖੇ ਲਾਉਣਾ ਪਊਗਾ, ਨਹੀਂ ਬਣਨੀ ਨਹੀਂ।
ਨਹੀਂ ਗੱਲ ਨਹੀਂ ਬਣਨੀ,
ਇਹ ਤਾਂ ਤੁਹਾਨੂੰ ਆਪਣੇ ਆਪ ਨੂੰ ਸਮਾਜ ਦੇ ਉੱਤੋਂ ਕੁਰਬਾਨ ਕਰਨਾ ਹੀ ਪਊਗਾ।
ਤਾਂ ਗੱਲ ਬਣੂਗੀ,
ਕੁਛ ਵੀ ਹੋ ਜੇ, ਸਮਾਜ ਕੁਛ ਵੀ ਕਹੇ,
ਪਰਵਾਹ ਨਾ ਕਰੋ।
ਮਤਲਬ ਹੀ ਨਹੀਂ। ਐਸਾ ਮੌਕਾ ਇਸ ਮਨੁੱਖ ਜੋਨੀ ਦੇ ਵਿੱਚ ਦੁਬਾਰਾ ਕਿੱਥੇ ਮਿਲਣਾ? ਸਭ ਕੁਝ ਬਰਬਾਦ ਹੋ ਜਾਏ ਪਰ ਭਗਤੀ ਨਾ ਛੱਡੋ। ਮੀਰਾ ਨੇ ਛੱਡਿਆ ਨਹੀਂ, ਰਾਜਪਾਟ ਨਹੀਂ ਛੱਡਿਆ ਮੀਰਾ ਨੇ,
ਹੂੰ
ਹੈਂ
ਪ੍ਰਹਲਾਦ ਨੇ,
ਪ੍ਰਹਲਾਦ ਨੇ। ਬਹੁਤ ਬਹੁਤ ਐਸੀਆਂ ਆਪਣੀਆਂ ਗੱਲਾਂ ਬਾਤਾਂ ਹੈਗੀਆਂ ਸਮਾਜ ਉਹਦੇ ਵਿੱਚ, ਗ੍ਰੰਥਾਂ ਦੇ ਵਿੱਚ, ਅਸੀਂ ਪੜ੍ਹਦੇ ਨਹੀਂ ਹੈ, ਸਾਨੂੰ ਵਿਸ਼ਵਾਸ ਨਹੀਂ।
ਹੂੰ
ਸਾਨੂੰ ਵਿਸ਼ਵਾਸ ਇਹ ਹੈ ਵੀ ਸਾਡੀ ਜੇਬ 'ਚ ਰੁਪਈਏ ਕਿਵੇਂ ਆਉਂਦੇ ਆ, ਦੁੱਧ 'ਚ ਪਾਣੀ ਕਿੰਨਾ ਪਾਈਏ, ਦੇਸੀ ਘਿਓ 'ਚ ਡਾਲਡਾ ਕਿਵੇਂ ਪਾਈਏ, ਹਾਂਜੀ, ਬੇਸਣ ਦੇ ਵਿੱਚ ਚੌਲ ਕਿਵੇਂ ਮਿਲਾਈਏ, ਪੈਸਾ ਕਿਵੇਂ ਜ਼ਿਆਦਾ ਜ਼ਿਆਦਾ ਬਣਾਈਏ। ਪੈਸਾ ਤਾਂ ਪੈਸੇ ਨਾਲ ਛੱਡ ਕੇ ਆਪਾਂ ਉਰੀ ਮਰ ਜਾਣਾ।
ਗਾਂਹ ਪਰਿਵਾਰ ਦੇ ਕੰਮ ਆਊ ਨਾ, ਪੋਤੇ ਪੋਤੀਆਂ ਦੇ, ਜਵਾਕਾਂ ਦੇ, ਆਪਦੇ ਹੈ ਨਹੀਂ ਉਹ।
ਪਰਿਵਾਰ ਕਿਹੜਾ ਤੁਹਾਡਾ ਪਰਿਵਾਰ ਦਾ ਉਹ ਆਹੀ ਤਾਂ ਭੁਲੇਖਾ ਹੈ। ਨਾ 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 ਨਾ,
ਬੰਦਾ ਕਹਿੰਦਾ ਸਾਂਭਣਗੇ ਹੋਰ ਨਹੀਂ ਤਾਂ ਅਖੀਰ ਵਕਤ ਕਿਸੇ ਨਹੀਂ ਸਾਂਭਣਾ,
ਗਲਤ। ਆਹੀ ਤਾਂ ਮਾਰ ਪੈਂਦੀ ਜਿਹੜਾ ਆਪਾਂ ਸੋਚਦੇ ਹਾਂ ਪਰਿਵਾਰ ਸਾਂਭੂਗਾ, ਮੇਰੇ ਪੋਤੇ ਪੋਤੀਆਂ ਚਲਾਉਣਗੇ ਫੈਕਟਰੀਆਂ। ਭੁਲੇਖਾ ਨਹੀਂ ਹੈ, ਹੋਰ ਕੀ ਹੈ? ਵੀ ਤੂੰ ਕਰਮ, ਤੈਨੂੰ ਜਨਮ ਕਿਸ ਵਾਸਤੇ ਦਿੱਤਾ, ਤੂੰ ਜਨਮ ਅਜਾਈ ਗਵਾਤਾ, ਆ ਠੀਕਰੀਆਂ ਇਕੱਠੀਆਂ ਕਰਦਾ ਰਹਿ ਗਿਆ, ਔਰ ਚਲਾ ਗਿਆ ਛੱਡ ਕੇ। ਉਹ ਮਹਾਰਾਜ ਆਹੀ ਕੁਛ ਹੋ ਰਿਹਾ ਸਾਰੇ ਸੰਸਾਰ ਦੇ ਵਿੱਚ, ਚਾਰੇ ਪਾਸੇ ਨਜ਼ਰ ਮਾਰੋ।
ਫਿਰ ਕੀ ਕਰੀਏ?
ਕਰਮ ਕਰੋ, ਅੱਛੇ ਕਰਮ ਕਰੋ, ਧਨ ਕਮਾਓ ਆਪਣੀ ਉਜਰਤ ਵਾਸਤੇ, ਪੇਟ ਭਰਨ ਵਾਸਤੇ, ਉਦੋਂ ਬਾਅਦ ਤੁਸੀਂ ਭਗਤੀ ਕਰੋ।
ਫਿਰ ਆਨੰਦ ਲਓ,
ਆਨੰਦ ਤਾਂ ਤੁਹਾਡੀ ਭਗਤੀ ਨੇ ਦਵਾਉਣਾ, ਜਿੰਨੀ ਕਰੋਗੇ ਓਨਾ ਆਨੰਦ ਆ ਜਾਊਗਾ।
ਪਰਮਾਨੰਦ।
ਪਰਮਾਨੰਦ ਤਾਂ ਬਾਅਦ ਚ ਆਊ, ਪਹਿਲਾਂ ਆਨੰਦ ਆਊਗਾ।
<laughs>